ਸਵਾਗਤ ਕਰਨਗੇ ਆਏ ਹੋਏ ਸੱਜਣਾਂ ਦਾ। ਜ਼ਿਆਦਾ ਸਮਾਂ ਨਾ ਲੈਂਦੇ ਹੋਏ 1 ਮਿੰਟ ਦੇ ਵਿੱਚ ਹੀ ਆਪਣੀ ਹਾਜ਼ਰੀ ਲਗਵਾਉਣਗੇ ਤਰਸੇਮ ਰੋੜੀ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਮਹਾਨ ਰੈਲੀ ਵਿੱਚ ਪਹੁੰਚੇ ਸਾਡੇ ਇਲਾਕੇ ਦੇ ਯੁਵਾ ਨੇਤਾ ਅਦਿੱਤਿਆ ਦੇਵੀ ਲਾਲ ਜੀ, ਜਗਦੀਸ਼ ਚੋਪੜਾ ਜੀ, ਮੀਨੂ ਜੀ, ਵੇਦ ਫੂਲਾਂ ਜੀ ਤੇ ਬੀਜੇਪੀ ਦੀ ਸਰਸਾ ਦੀ ਪ੍ਰਧਾਨ ਨਿਤਾਸ਼ਾ ਸੁਹਾਗ ਜੀ, ਉਹ ਤੇ ਵੇਦ ਫੂਲਾਂ ਜੀ ਤੇ ਉਹਨਾਂ ਦੇ ਨਾਲ ਆਏ ਬੀਜੇਪੀ ਪਾਰਟੀ ਦੇ ਪਦਾਧਿਕਾਰੀਆਂ ਦਾ ਅਸੀਂ ਰੋੜੀ ਪਿੰਡ ਆਉਣ ਤੇ ਆਪਣੇ ਵੱਲੋਂ ਜੀ ਆਇਆਂ ਕਹਿੰਦੇ ਹਾਂ। ਤੇ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਪੂਰੇ ਹਲਕੇ ਦੇ ਵਿੱਚੋਂ ਇਹਨਾਂ ਨੇ ਸਾਡਾ ਪਿੰਡ ਰੋੜੀ ਚੁਣਿਆ ਹੈ ਤੇ ਇੱਥੇ ਰੈਲੀ ਰੱਖੀ ਹੈ। ਇਸ ਵਾਸਤੇ ਅਸੀਂ ਪੂਰੀ ਟੀਮ ਦਾ ਆਪਦੇ ਨਗਰ ਰੋੜੀ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪੂਰੇ ਹਲਕੇ ਦੀ ਰੈਲੀ ਸੀ ਤੇ ਇਹਦਾ ਜਿਹੜਾ ਮਾਣ ਹੈ ਆਪਾਂ ਨੂੰ ਮਿਲਿਆ ਹੈ। ਇੱਥੇ ਹੋਰ ਬਹੁਤ ਗੋਬਿੰਦ ਕਾਂਡਾ ਜੀ ਆਏ ਹੋਏ ਨੇ, ਬਹੁਤ ਮੈਂ ਨਵਾਂ ਇਸ ਪਾਰਟੀ ਦੇ ਵਿੱਚ ਆਇਆ, ਮੈਨੂੰ ਕੁਝ ਨਾਮਾਂ ਦਾ ਨਹੀਂ ਪਤਾ। ਜੋ ਵੀ ਇੱਥੇ ਮੇਰੇ ਵੀਰ ਆਏ ਨੇ, ਅਸੀਂ ਆਪਣੇ ਨਗਰ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਤੇ ਸੋਨੂੰ ਬਸ ਇੱਕੋ ਹੀ ਬੇਨਤੀ ਹੈ ਵੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਤੁਸੀਂ ਜਿਹੜੀ ਵੋਟ ਪਾਉਣੀ ਹੈ, ਉਹ ਵਿਕਾਸ ਦੇ ਨਾਂ ਤੇ ਪਾਉਣੀ ਹੈ। ਉਹ ਸਾਨੂੰ ਕਹਿਣ ਦੀ ਲੋੜ ਨਹੀਂ, ਉਹ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇੱਕ ਐਸਾ ਕੋਈ ਤਬਕਾ ਨਹੀਂ ਜਿਹਦਾ ਇਸ ਸਰਕਾਰ ਨੇ ਮੰਨ ਲਓ ਵਿਕਾਸ ਦੇ ਵਿੱਚ ਉਹਨੂੰ ਸਹਿਯੋਗ ਨਾ ਦਿੱਤਾ ਹੋਵੇ। ਤੋ ਸੋ ਸਹਿਯੋਗ ਨਾ ਦਿੱਤਾ ਹੋਵੇ। ਸੋ ਟਾਈਮ ਨੂੰ ਦੇਖਦੇ ਹੋਏ ਮੈਂ ਥੋੜ੍ਹਾ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਮੇਰੇ ਵੱਲੋਂ ਫੇਰ ਇੱਕ ਵਾਰੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।